LUDHIANA ਨੂੰ ਅੱਜ ਨਵਾਂ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਮਿਲਣ ਜਾ ਰਿਹਾ, ਤਾਂ ਗਿਆਰਾਂ ਵਜੇ ਇਹਨਾਂ ਅਹੁਦੇਦਾਰਾਂ ਦੀ ਚੋਣ ਹੋਵੇਗੀ। ਪਰ ਉਸ ਤੋਂ ਪਹਿਲਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈਗੀ ਆ, jagbani ਕੋਲ EXCLUSIVE ਜਿਹੜੀ ਇਹ ਜਾਣਕਾਰੀ ਹੈਗੀ ਆ, ਤਾਂ ਨਾਮ ਫਾਈਨਲ ਹੋ ਚੁੱਕੇ ਨੇ। ਉਹ ਲਿਸਟ ਵੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਸਾਹਮਣੇ ਆਈ ਆ, ਤੇ ਕਿਹੜੇ-ਕਿਹੜੇ ਨਾਮ ਨੇ, ਕੌਣ ਜਿਹੜਾ ludhiana ਦਾ ਨਵਾਂ ਮੇਅਰ ਹੋਵੇਗਾ, ਉਸ ਦੇ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਆ। ਤਾਂ ਮਹਿਲਾ ਨੂੰ ਇਸ ਵਾਰ ਜਿਹੜੀ ਉਹ ਕਮਾਨ ਮਿਲ ਸਕਦੀ ਆ। ਹਾਂ ਜੀ ਹਾਂ, ਕਿਹੜੀ ਉਹ ਮਹਿਲਾ ਨੇ ਜਿਨ੍ਹਾਂ ਨੂੰ ਮੇਅਰ ਦੀ ਕਮਾਨ ਮਿਲ ਸਕਦੀ ਆ, ਲੁਧਿਆਣੇ ਦਾ ਨਵਾਂ ਮੇਅਰ ਕੌਣ ਹੋਵੇਗਾ, ਤਾਂ EXCLUSIVE ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਇੰਦਰਜੀਤ ਕੌਰ ਜਿਹੜੇ ludhiana ਦੇ ਨਵੇਂ ਮੇਅਰ ਹੋ ਸਕਦੇ ਨੇ, ਤਾਂ ਪੱਕੀ ਜਾਣਕਾਰੀ ਹੈਗੀ ਆ, ਤਾਂ ਇੰਦਰਜੀਤ ਕੌਰ ਜਿਹੜੇ ludhiana ਦੇ ਨਵੇਂ ਮੇਅਰ ਹੋਣਗੇ। ਇਸ ਤੋਂ ਇਲਾਵਾ ਜੇਕਰ ਸੀਨੀਅਰ ਡਿਪਟੀ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਰਕੇਸ਼ ਪ੍ਰਾਸ਼ਰ ਜਿਹੜੇ ਸੀਨੀਅਰ ਡਿਪਟੀ ਮੇਅਰ ਹੋਣਗੇ। ਇਸ ਤੋਂ ਇਲਾਵਾ ਜੇਕਰ ਡਿਪਟੀ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਪ੍ਰਿੰਸ ਜੋਹਰ ਜਿਹੜੇ ਉਹ ਡਿਪਟੀ ਮੇਅਰ ਬਣਾਏ ਜਾਣਗੇ। ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਵੀ ਚੋਣ ਕੀਤੀ ਗਈ ਸੀਗੀ, ਉਸ ਤੋਂ ਪਹਿਲਾਂ ਪਟਿਆਲਾ, ਖਾਸ ਤੌਰ ਤੇ ਲੁਧਿਆਣੇ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਰੇੜਕਾ ਬਣਿਆ ਹੋਇਆ ਸੀਗਾ ਕਿਉਂਕਿ ਕੌਂਸਲਰਾਂ ਦੀ ਜਿਹੜੀ ਗਿਣਤੀ ਉਹ ਕਾਫੀ ਘੱਟ ਸੀਗੀ। ਪਰ ਬਾਅਦ ਦੇ ਵਿੱਚ ਜਿਹੜੇ ਜੋੜ ਤੋੜ ਹੁੰਦੇ ਨੇ, ਆਪਾਂ ਆਮ ਤੌਰ ਤੇ ਸਿਆਸਤ ਦੇ ਵਿੱਚ ਦੇਖਦੇ ਆ, ਤਾਂ ਉਹ ਜੋੜੋ ਜਦੋਂ ਜੋੜ ਤੋੜ ਪੂਰੇ ਹੋ ਗਏ ਤੇ ਹੁਣ ਇਹ ਅੱਜ ਗਿਆਰਾਂ ਵਜੇ ਐਲਾਨ ਹੋਵੇਗਾ ਕਿ ਕੌਣ ਮੇਅਰ ਹੋਵੇਗਾ, ਕੌਣ ਸੀਨੀਅਰ ਡਿਪਟੀ ਮੇਅਰ ਹੋਵੇਗਾ ਤੇ ਇਸ ਤੋਂ ਇਲਾਵਾ ਕੌਣ ਡਿਪਟੀ ਮੇਅਰ ਹੋਵੇਗਾ। ਪਰ ਉਸ ਤੋਂ ਪਹਿਲਾਂ jagbani ਦੇ ਕੋਲ ਇਹ EXCLUSIVE ਜਾਣਕਾਰੀ ਹੈਗੀ ਆ ਜੋ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਆ। ਤਾਂ ludhiana ਦਾ ਨਵਾਂ ਮੇਅਰ ਇਸ ਵਾਰ ਇੱਕ ਮਹਿਲਾ ਨੂੰ ਬਣਾਇਆ ਜਾ ਰਿਹਾ ਤੇ EXCLUSIVE ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ludhiana ਤੋਂ ਪੱਤਰਕਾਰ ਨਰਿੰਦਰ ਮਹਿੰਦਰੂ ਜੁੜ ਚੁੱਕੇ ਨੇ। ਜੀ ਨਰਿੰਦਰ, ਗਿਆਰਾਂ ਵਜੇ ਜਿਹੜਾ ਇਹ ਐਲਾਨ ਹੋਣਾ, ਪਰ jagbani ਦੇ ਵੱਲੋਂ EXCLUSIVE ਜਿਹੜੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਆ, ਤਾਂ ਕਿਹੜੇ-ਕਿਹੜੇ ਨਾਮ ਸਾਹਮਣੇ ਆ ਰਹੇ ਨੇ ਤੇ ਉਸ ਦੇ ਬਾਰੇ ਵਿਸਤਾਰ ਦੇ ਵਿੱਚ ਦੱਸੋ।
ਅਹ ਦੇਖੋ ਜੀ, ਪਿਛਲੇ ਦਿਨੀ ਅਹ ਨਗਰ ਨਿਗਮ ਦੇ ਚੁਣਾਵ ਇਸ ਸਮੇਂ ਵਾਰਡ ludhiana ਦੇ ਵਿੱਚ ਨੇ, ਤਾਂ ਅੜਤਾਲੀ ਜਿਹੜੇ ਨੇ ਕੌਂਸਲਰ ਚਾਹੀਦੇ ਨੇ ਨਗਰ ਨਿਗਮ ਦਾ ਮੇਅਰ ਬਣਾਉਣ ਦੇ ਲਈ। ਤਾਂ ਆਮ ਆਦਮੀ ਪਾਰਟੀ ਕੋਲ ਪਿਛ- ਅਹ ਇਕਤਾਲੀ ਸੀਟਾਂ ਆਈਆਂ ਸੀਗੀਆਂ, ਤਾਂ ਜੋੜ ਤੋੜ ਕਰਕੇ ਅੱਜ ਉਹਨਾਂ ਨੇ ਅੜਤਾਲੀ ਸੀਟਾਂ ਜਿਹੜੀਆਂ ਆਪਣੀਆਂ ਪੂਰੀਆਂ ਕਰ ਲਿੱਤੀਆਂ ਨੇ। ਇਹਨਾਂ ਦੇ ਵਿੱਚ ਜਿਹੜਾ ਮੇਅਰ ਦਾ ਨਾਮ ਸਭ ਤੋਂ ਉੱਪਰ ਜਿਹੜਾ ਚੱਲ ਰਿਹਾ ਵਾ ਉਹ ਇ- ਇੰਦਰਜੀਤ ਕੌਰ ਆ, ਤਾਂ ਉਹਨਾਂ ਨੂੰ ਮੇਅਰ ਜਿਹੜਾ ਵਾ ਬਣਾਇਆ ਜਾ ਸਕਦਾ। ਇਸ ਦੇ ਨਾਲ ਨਾਲ ਅਹ ਡਿਪਟੀ ਸੀਨੀਅਰ ਡਿਪਟੀ ਮੇਅਰ ਦੀ ਵੀ ਜਿਹੜੀ ਹੈ ਚੋਣ ਅੱਜ ਹੋ ਜਾਵੇਗੀ। ਅਹ ਉਹਨਾਂ ਦੇ ਵਿੱਚ ਅਸ਼ੋਕ ਪ੍ਰਾਸ਼ਰ, ਸੌਰੀ, ਰਕੇਸ਼ ਪ੍ਰਾਸ਼ਰ ਨੇ, ਇਹ ਅਸ਼ੋਕ ਪ੍ਰਾਸ਼ਰ ਪੱਪੀ ਦੇ ਜਿਹੜੇ ਬ੍ਰਦਰ ਨੇ, ਜਿਹੜੇ ਐਮਐਲਏ ਨੇ, ਉਹਨਾਂ ਦੇ ਬ੍ਰਦਰ ਨੇ, ਉਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ ਜਾ ਸਕਦਾ ਵਾ। ਇਸ ਤੋਂ ਇਲਾਵਾ ਅਹ ਡਿਪਟੀ ਮੇਅਰ ਦਾ ਨਾਮ ਵੀ ਜਿਹੜਾ ਵਾ ਸਾਹਮਣੇ ਆਇਆ ਵਾ, ਉਹਦੇ ਚ ਜਿਹੜਾ ਨਾਮ ਆ ਇਹ ਪ੍ਰਿੰਸ ਜੋਰ ਆ। ਇਸ ਤੋਂ ਇਲਾਵਾ ਹੋਰ ਨਾਮਾਂ ਦੀ ਵੀ ਜਿਹੜੀ ਚਰਚਾ ਜਿਹੜੀ ਮੇਅਰ ਨੂੰ ਲੈ ਕੇ ਹੋ ਰਹੀ ਸੀਗੀ, ਪਰ ਇਹ ਫਾਈਨਲ ਜਿਹੜੀ ਹੈ ਨਾਮ ਜਿਹੜੇ ਸਾਹਮਣੇ ਆ ਚੁੱਕੇ ਨੇ। ਮੇਅਰ ਦਾ ਨਾਮ ਇੰਦਰਜੀਤ ਕੌਰ ਜਿਹੜਾ ਵਾ ਉਹ ਦੱਸਿਆ ਜਾ ਰਿਹਾ ਕਿ ਇੰਦਰਜੀਤ ਕੌਰ ਨੂੰ ਮੇਅਰ ਬਣਾਇਆ ਜਾ ਸਕਦਾ। ਇਹ ਦੱਸਦੀ ਕਿ ludhiana ਦੇ ਵਿੱਚ ਪਹਿਲੀ ਮਹਿਲਾ ਮੇਅਰ ਜਿਹੜੀ ਹੋਵੇਗੀ, ਤਾਂ ਮਹਿਲਾ ਮੇਅਰ ਜਿਹੜੀ ਆ ਅੱਜ ਜਿਹੜੀ ਹੈ ਚੁਣ ਲਿੱਤੀ ਜਾਵੇਗੀ।
ਜੀ, ਤਾਂ ਨਰਿੰਦਰ, ਜੇਕਰ ਇੰਦਰਜੀਤ ਕੌਰ ਹੋਰਾਂ ਦੀ ਗੱਲ ਕੀਤੀ ਜਾਵੇ, ਇਹਨਾਂ ਦਾ ਕੋਈ ਰਾਜਨੀਤਿਕ ਪਿਛੋਕੜ ਵੀ ਰਹਿ ਗਿਆ? ਜਿਵੇਂ ਜੇਕਰ ਰਕੇਸ਼ ਪ੍ਰਾਸ਼ਰ ਦੀ ਗੱਲ ਕੀਤੀ ਜਾਵੇ, ਤੁਸੀਂ ਦੱਸਿਆ ਕਿ ਪੱਪੀ ਪ੍ਰਾਸ਼ਰ ਹੋਰਾਂ ਦੇ ਉਹ ਭਰਾ ਨੇ, ਤਾਂ ਇੱਕ ਮਹਿਲਾ ਨੂੰ ਮੇਅਰ ਬਣਾਇਆ ਜਾਣਾ ਕੀ ਪੋਲੀਟੀਕਲ ਬੈਕਗ੍ਰਾਉਂਡ ਹੈਗਾ ਜਾਂ ਫਿਰ ਇੱਕ ਆਪਾਂ ਆਮ ਤੌਰ ਤੇ ਜਦੋਂ ਕੋਈ ਸਿਆਸੀ ਪਾਰਟੀਆਂ ਹੁੰਦੀਆਂ ਨੇ, ਉਹ ਬਹੁਤ ਕੁਝ ਵੇਖਦੇ ਆ ਜੋੜ ਤੋੜ ਲਗਾਉਣ ਦੇ ਲਈ, ਤਾਂ ਉਹ ਜਿਹੜਾ ਇੱਕ ਫਿੱਟ ਬਿਠਾਉਣ ਦੇ ਲਈ ਕੀਤਾ ਗਿਆ ਕੰਮ।
ਇਹ ਦੇਖੋ, ਬਿਲਕੁਲ ਇਹ ਇੰਦਰਜੀਤ ਕੌਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਨੇ, ਇਸ ਕਰਕੇ ਇਹਨਾਂ ਨੂੰ ਜਿਹੜਾ ਵਾ ਮੇਅਰ ਦੀ ਤਵੱਜੋ ਜਿਹੜੀ ਆ ਦਿੱਤੀ ਗਈ ਆ। ਇਸ ਤੋਂ ਪਹਿਲਾਂ ਕਿ ਆਮ ਆਦਮੀ ਪਾਰਟੀ ਨੇ ਪਹਿਲੇ ਹੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ ਕਿ ludhiana ਦੇ ਵਿੱਚ ਮਹਿਲਾ ਮੇਅਰ ਬਣਾਈ ਜਾਵੇਗੀ। ਤਾਂ ਇਹ ਇਹ ਵਲੰਟੀਅਰ ਜਿਹੜੇ ਨੇ ਪੁਰਾਣੇ ਹੈਗੇ ਨੇ ਇੰਦਰਜੀਤ ਕੌਰ, ਇਸ ਕਰਕੇ ਇਹਨਾਂ ਦਾ ਨਾਮ ਜਿਹੜਾ ਵਾ ਸਭ ਤੋਂ ਉੱਪਰ ਇਸ ਵਕਤ ਚੱਲ ਰਿਹਾ ਸੀਗਾ। ਤਾਂ ਅੱਜ ਜਿਹੜੀ ਆ ਫਾਈਨਲ ਜਿਹੜੀ ਆ ਲਿਸਟ, ਜੋ ਸੂਤਰਾਂ ਤੋਂ ਜਾਣਕਾਰੀ ਹੈ ਕਿ ਲਿਸਟ ਜਿਹੜੀ ਆ ਫਾਈਨਲ ਹੋ ਚੁੱਕੀ ਆ, ਤਾਂ ਇੰਦਰਜੀਤ ਕੌਰ ਉਹਨਾਂ ਨੂੰ ਜਿਹੜਾ ਵਾ ਮੇਅਰ ਦਾ ਅਹੁਦਾ ਜਿਹੜਾ ਵਾ ਦਿੱਤਾ ਜਾਵੇਗਾ। ਡਿਪਟੀ ਮੇਅਰ ਜਿਵੇਂ ਦੱਸਿਆ ਕਿ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਨੇ, ਤਾਂ ਡਿਪਟੀ ਮੇਅਰ ਪ੍ਰਿੰਸ ਜੋਹਰ ਨੇ, ਤੇ ਬਾਕੀ ਜਿਹੜੇ ਪਾਰਸ਼ਦ ਜਿਹੜੇ ਕੌਂਸਲਰ ਨੇ ਉਹਨਾਂ ਨੂੰ ਵੀ ਅੱਜ ਜਿਹੜੀ ਆ ਸਹੁੰ ਜਿਹੜੀ ਆ ਚੁਕਾਈ ਜਾਵੇਗੀ। ਸਮਾਗਮ ਜਿਹੜਾ ਵਾ ਗੁਰੂ ਨਾਨਕ ਦੇਵ ਭਵਨ ludhiana ਦੇ ਵਿੱਚ ਰੱਖਿਆ ਗਿਆ ਵਾ। ਕਰੀਬ ਗਿਆਰਾਂ ਵਜੇ ਇਹ ਸਮਾਗਮ ਸ਼ੁਰੂ ਹੋਵੇਗਾ। ਤਾਂ ਉੱਥੇ ਜਿਹੜੇ ਨੇ ਸਿਰਫ ਕੌਂਸਲਰ ਹੀ ਬੁਲਾਏ ਗਏ ਨੇ, ਹੋਰ ਕਿਸੇ ਨੂੰ ਵੀ ਉੱਥੇ ਅੰਦਰ ਜਿਹੜੀ ਆ ਪਰਮਿਸ਼ਨ ਨਹੀਂ ਦਿੱਤੀ ਗਈ, ਸਿਰਫ ਕੌਂਸਲਰਾਂ ਨੂੰ ਅੰਦਰ ਜਿਹੜੀ ਆ ਸਹੁੰ ਚੁਕਾਈ ਜਾਵੇਗੀ।
ਜੀ, ਤਾਂ ਨਰਿੰਦਰ, ਜੇਕਰ ludhiana ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੇ ਕੋਲ ਗਿਣਤੀ ਘੱਟ ਸੀਗੀ ਕੌਂਸਲਰਾਂ ਦੀ ਤੇ ਜਿਹੜੇ ਜੋੜ ਤੋੜ ਹੁੰਦੇ ਦਿਖਾਈ ਦਿੱਤੇ, ਲੱਗਦਾ ਕਿ ਉਹ ਜੋੜ ਤੋੜ ਦਾ ਅਸਰ ਜਿਹੜਾ ਇਹ ਜਿਹੜੇ ਅਹੁਦੇਦਾਰ ਅੱਜ ਚੁਣੇ ਜਾਣੇ ਨੇ ਉਹਨਾਂ ਤੇ ਵੀ ਪਰਛਾਵਾਂ ਪੈ ਰਿਹਾ?
ਹਾਂ ਬਿਲਕੁਲ, ਦੇਖੋ ਮੈਂ ਜਿਵੇਂ ਦੱਸਿਆ ਕਿ ludhiana ਦੇ ਵਿੱਚ ਪਚਾਨਵੇਂ ਵਾਰਡ ਨੇ, ਆਮ ਆਦਮੀ ਪਾਰਟੀ ਕੋਲ ਇਕਤਾਲੀ ਸੀਟਾਂ ਆਈਆਂ ਸੀਗੀਆਂ, ਕਾਂਗਰਸ ਕੋਲ ਤੀਹ ਸੀਟਾਂ ਸੀਗੀਆਂ, ਭਾਜਪਾ ਕੋਲ ਉੱਨੀ ਸੀਟਾਂ ਸੀਗੀਆਂ, ਦੋ ਅਕਾਲੀ ਦਲ ਦੇ ਸੀ, ਤਿੰਨ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ ਚੁਣੇ ਗਏ ਸੀਗੇ। ਤਾਂ ਪਿਛਲੇ ਕਈ ਦਿਨਾਂ ਤੋਂ ਜੋੜ ਤੋੜ ਜਿਹੜਾ ਵਾ ਆਮ ਆਦਮੀ ਪਾਰਟੀ ਲਗਾ ਰਹੀ ਸੀ ਔਰ ਉਹਨਾਂ ਵੱਲੋਂ ਇਹ ਕਹਿ ਦਿੱਤਾ ਗਿਆ ਸੀ ਕਿ ludhiana ਦੇ ਵਿੱਚ ਜਦੋਂ ਵੀ ਮੇਅਰ ਬਣਾਇਆ ਜਾਵੇਗਾ ਤਾਂ ਉਹ ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣੇਗਾ। ਤਾਂ ਇਹ ਜੋੜ ਤੋੜ ਦੀ ਸਥਿਤੀ ਜਿਹੜੀ ਆ ਕਾਮਯਾਬ ਹੋਈ ਆ। ਹਾਲਾਂਕਿ ਇਸ ਤੋਂ ਪਹਿਲਾਂ ਕਿ ਚੌਦਾਂ ਤਰੀਕ ਨੂੰ ਸਮਾਗਮ ਰੱਖਿਆ ਗਿਆ ਸੀਗਾ, ਤਾਂ ਇਸ ਦੌਰਾਨ ਇੱਕ ਵੱਡਾ ਹਾਦਸਾ ਹੋ ਗਿਆ ਸੀ, ਜਿਹੜੇ ਵਿਧਾਇਕ ਨੇ ਗੁਰਪ੍ਰੀਤ ਗੋਗੀ, ਉਹਨਾਂ ਦੀ ਮੌਤ ਹੋ ਗਈ ਸੀ, ਤਾਂ ਇਹ ਸਮਾਗਮ ਜਿਹੜਾ ਵਾ ਅੱਗੇ ਟਾਲ ਦਿੱਤਾ ਗਿਆ ਸੀ। ਤਾਂ ਅੱਜ ਇਹ ਫਾਈਨਲ ਜਿਹੜਾ ਵਾ ਮੇਅਰ ਬਣਾ ਦਿੱਤਾ ਜਾਵੇਗਾ। ਸਮਾਗਮ ਤੋਂ ਪਹਿਲਾਂ ਇੱਥੇ ਵੀ ਦੱਸ ਦਿੰਦੇ ਹਾਂ ਕਿ ਜਿਹੜੀ ਇਹ ਸ਼ਰਧਾਂਜਲੀ ਜਿਹੜੀ ਆ ਉਹ ਵੀ ਦਿੱਤੀ ਜਾਵੇਗੀ ਗੁਰਪ੍ਰੀਤ ਗੋਗੀ ਉਹਨਾਂ ਦੀ ਮੌਤ ਤੋਂ ਬਾਅਦ। ਅੱਜ ਉਹਨਾਂ ਦੀ ਜਿਹੜੀ ਸ਼ਰਧਾਂਜਲੀ ਜਿਹੜੀ ਆ ਉਹ ਉੱਥੇ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਰੱਖੀ ਜਾਵੇਗੀ। ਉਸ ਤੋਂ ਬਾਅਦ ਇਹ ਸਹੁੰ ਚੱਕ ਸਮਾਗਮ ਜਿਹੜਾ ਵਾ ਕੀਤਾ ਜਾਵੇਗਾ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਨਰਿੰਦਰ ਜੀ। ਤਾਂ ਬਿਲਕੁਲ ਜਿਹੜੀ ludhiana ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਨਵੇਂ ਅਹੁਦੇਦਾਰਾਂ ਨੂੰ ਅੱਜ ਸਹੁੰ ਚੁਕਾਈ ਜਾਵੇਗੀ ਤੇ ਦੱਸ ਦਈਏ ਕਿ ਜਿਹੜੇ ਨਾਮ ਫਾਈਨਲ ਹੋਏ ਨੇ ਤਾਂ jagbani ਦੇ ਕੋਲ EXCLUSIVE ਜਾਣਕਾਰੀ ਹੈਗੀ ਆ, ਤਾਂ ਇੰਦਰਜੀਤ ਕੌਰ ਜਿਹੜੇ ludhiana ਦੇ ਪਹਿਲੇ ਮਹਿਲੇ ਮਹਿਲਾ ਮੇਅਰ ਹੋਣਗੇ। ਇਸ ਤੋਂ ਇਲਾਵਾ ਜੇਕਰ ਸੀਨੀਅਰ ਡਿਪਟੀ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਰਕੇਸ਼ ਪ੍ਰਾਸ਼ਰ, ਜਿਹੜੇ ਪੱਪੀ ਪ੍ਰਾਸ਼ਰ ਹੋਰਾਂ ਦੇ ਭਰਾ ਨੇ, ਉਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਉਹ ਬਣਾਇਆ ਜਾਵੇਗਾ। ਇਸ ਤੋਂ ਇਲਾਵਾ ਪ੍ਰਿੰਸ ਜੌਹਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਡਿਪਟੀ ਮੇਅਰ ਬਣਾਇਆ ਜਾਵੇਗਾ। ਤਾਂ ਗਿਆਰਾਂ ਵਜੇ ਜਿਹੜੇ ਅੱਜ ਸਹੁੰ ਚੁੱਕ ਸਮਾਗਮ ਹੋਵੇਗਾ ਤੇ ਬਾਅਦ ਚ ਅਹੁਦੇਦਾਰਾਂ ਨੂੰ ਜਿਹੜੀ ਇਹ ਸਹੁੰ ਚੁਕਾਈ ਜਾਵੇਗੀ।